ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my new vlog. ਸਵੇਰ ਸਵੇਰ ਮੌਸਮ ਸੀਗਾ ਮੀਂਹ ਵਾਲਾ, ਬਟ ਧੁੱਪ ਨਿਕਲ ਆਈ ਤੇ ਅੱਜ ਬਸੰਤ ਪੰਚਮੀ ਆ, ਗੁੱਡੇ ਵਗੈਰਾ ਸਾਰੇ ਕਿਤੇ ਚੜੀ ਜਾਂਦੇ ਆ। ਤੇ ਇਹ ਵਲੌਗ ਆ ਜਿਹੜਾ ਮੈਂ ਸਪੈਸ਼ਲ ਬਣਾਉਣ ਲੱਗੀ ਆ, ਕਿਉਂਕਿ ਮੈਂ ਇਹਦੇ ਵਿੱਚ ਦੱਸੂੰਗੀ ਖੋਏ ਦੀਆਂ ਜਿਹੜੀਆਂ ਪਿੰਨੀਆਂ ਵਾ ਉਹ ਕਿਵੇਂ ਬਣਦੀਆਂ। ਮੰਮੀ ਬਣਾ ਰਹੀ ਹੈ ਨੀਚੇ, ਚਲੋ ਜੀ ਚੱਲਦੇ ਆ ਨੀਚੇ ਤੇ ਦਿਖਾਉਂਦੀ ਆ ਤੇ ਨਾਲ ਨਾਲ ਦੱਸਦੀ ਆ। ਤੇ ਇਨਗਰੀਡੀਐਂਟਸ ਦੱਸ ਦਿੰਦੀ ਆ ਪਹਿਲਾਂ ਕੀ ਕੀ ਚਾਹੀਦੇ ਆ। ਘਿਓ, ਦੇਸੀ ਘਿਓ, ਮਤਲਬ ਦੇਸੀ ਘਿਓ, ਆਟਾ, ਖੰਡ ਤੇ ਡਰਾਈ ਫਰੂਟ, ਠੀਕ ਹੈ, ਇਹ ਸਾਰਾ ਕੁਝ ਚਾਹੀਦਾ। ਖੋਆ, ਖੋਆ ਵੀ ਚਾਹੀਦਾ। ਚੱਲਦੇ ਨੀਚੇ ਤੇ ਦਿਖਾਉਂਦੀ। ਨਹੀਂ ਬਣਾਉਣੀ ਪਿੰਨੀਆਂ ਹੀ ਵੱਟਣੀਆਂ ਵਾ ਕਿ ਪੰਜੀਰੀ? ਪੰਜੀਰੀ ਕਿ ਪਿੰਨੀਆਂ?
ਪਿੰਨੀਆਂ।
ਸਭ ਤੋਂ ਪਹਿਲਾਂ ਦੇਸੀ ਘਿਓ, ਫਿਰ ਉਹਦੇ ਚ ਆਟਾ, ਫਿਰ ਉਹਨੂੰ ਅੱਛੀ ਤਰ੍ਹਾਂ ਭੁੰਨ ਲਿਓ। ਧੂੰਆਂ ਆਈ ਜਾਂਦਾ ਮੇਰੇ ਵੱਲ। ਕੱਲ ਖੋਆ ਜਿਹਾ ਤਾਂ ਦੇਖ ਕੇ ਵਾਹਵਾ ਲੱਗੀ ਜਾਂਦਾ ਸੀਗਾ, ਆਟਾ ਸਗੋਂ ਦੀ ਥੋੜਾ ਲੱਗੀ ਜਾਂਦਾ ਹੁਣ। ਪਰ ਹਜੇ ਇਹਦੇ ਵਿੱਚ ਖੰਡ ਪੈ ਜਾਣੀ ਆ ਤੇ ਵਿੱਚ ਉਹ ਪੈ ਜਾਣਾ ਵਾ ਹਜੇ, ਕੀ ਉਹਨੂੰ ਕਹਿੰਦੇ ਹੁੰਦੇ ਆ, ਤੇ ਇਹ ਤਾਂ ਫਿਰ ਹੋਰ ਜ਼ਿਆਦਾ ਗਿੱਲਾ ਹੋ ਜਾਣਾ, ਤੈਨੂੰ ਆਟਾ ਹੋਰ ਪਾਉਣਾ ਚਾਹੀਦਾ ਸਗੋਂ ਦੀ ਵਿੱਚ ਇਹਦੇ।
ਹਾਂ। ਹਾਂ। ਓਏ ਨਹੀਂ, ਖੰਡ ਦੇ ਨਾਲ ਤਾਂ ਸੁੱਕਾ ਬਣਦਾ ਸਕਾ।
ਤੇ ਉਹ ਤਾਂ ਆਪਣਾ ਜਿਹੜਾ ਖੋਆ ਉਹ ਕਿੰਨਾ ਗਿੱਲਾ ਵਾ, ਉਹ ਤਾਂ ਤੂੰ ਦੇਖ ਲਈ, ਗਿੱਲੀਆਂ ਹੋਣਗੀਆਂ ਇਹ, ਗਿੱਲੀਆਂ ਬਣਨਗੀਆਂ ਜਿਵੇਂ ਪਿਛਲੀ ਵਾਰ ਬਣੀਆਂ ਸੀਗੀਆਂ।
ਹਾਂ, ਹੁਣ ਹੋਰ
ਥੋੜੀਆਂ ਸੁੱਕੀਆਂ ਸੁੱਕੀਆਂ ਜਿਹੀਆਂ ਬਣਾ, ਥੋੜੀਆਂ ਸੁੱਕੀਆਂ ਸੁੱਕੀਆਂ ਜਿਹੀਆਂ।
ਹੁਣ ਹੋਰ ਪਾ ਲਿਆ।
ਹਾਂ।
ਪਾ ਦੇ। ਜ਼ਿਆਦੇ ਨਾ ਸੁੱਕਾ ਜਿਹਾ ਕਰਦੀ, ਥੋੜਾ ਜਿਹਾ ਹੀ ਪਾਈ। ਹਲੇ ਵੀ ਗਿੱਲਾ ਹੋਣਾ।
ਮੈਂ ਤਾਂ ਕਹੀ ਨਹੀਂ ਆ ਸਾਰਾ ਪੈ ਜਾਣਾ ਜਿੰਨਾ ਪਿਆ ਵਾ ਡੱਬੇ ਦੇ ਵਿੱਚ।
ਪਾ ਦੇ, ਵੇਖੀ ਜਾਊ, ਕਰਕੇ ਖਾ ਕੇ।
ਕਿਲੋ ਘਿਓ ਕਿਲੋ ਆਟਾ ਕਿੰਨਾ ਪੈਂਦਾ ਹੁੰਦਾ ਇਹਦੇ ਵਿੱਚ? ਤੇ ਖੰਡ ਕਿੰਨੀ?
ਹਾਂ।
ਕਿਲੋ ਘਿਓ ਦੇ ਵਿੱਚ ਕਿੰਨਾ ਕਿੰਨਾ ਪੈਂਦਾ ਹੁੰਦਾ?
ਖੰਡ ਕਿਲੋ ਪਾਊਗੀ।
ਕਿਲੋ ਘਿਓ, ਕਿਲੋ ਖੰਡ ਤੇ ਆਟਾ?
ਆਟਾ 2 ਕਿਲੋ।
ਆਟਾ 2 ਕਿਲੋ ਤੇ ਖੋਆ, ਖੋਆ ਵੀ ਕਿਲੋ ਹੀ ਪੈਂਦਾ ਹੁੰਦਾ ਕਿ ਜ਼ਿਆਦੇ?
ਖੋਆ ਤਾਂ ਵੱਧ ਹੁੰਦਾ ਹੈ।
ਖੋਆ ਕਿੰਨਾ ਹੁੰਦਾ?
2 ਕਿਲੋ।
2 ਕਿਲੋ ਖੋਆ।
ਉਹ ਖੋਆ ਤਾਂ ਜਿੰਨਾ ਮਰਜ਼ੀ ਪਾ ਲਾ।
ਹੂੰ।
ਐਂ ਤਾਂ ਵਾਹਵਾ ਹਿਲਾਉਣਾ ਪਊਗਾ ਨਾ ਨਾਲੋਂ ਨਾਲ। ਬਾਹਾਂ ਦੁਖਣ ਲੱਗ ਗਿਆ ਅੱਜ ਤਾਂ ਤੇਰੀਆਂ ਪੱਕਾ ਸੁੱਜ ਜਾਣਗੀਆਂ।
ਆ ਵੀ ਸੁੱਜ ਗਈ,
ਖੋਆ ਤਾਂ ਹਜੇ ਘੱਟ ਉਹਦੇ, ਜਦ ਕੱਲ ਜਦੋਂ ਖੋਆ ਬਣਾਉਂਦੇ ਸੀਗੇ ਉਦੋਂ ਤਾਂ ਘੱਟ ਸੀਗਾ ਹਜੇ, ਇਹ ਘੱਟ ਹਿਲਾਉਣਾ ਪੈਂਦਾ ਸੀ।
ਸੁੱਜ ਗਈ।
ਅੱਜ ਤਾਂ ਹੁਣ ਤਾਂ ਜ਼ਿਆਦਾ, ਇੱਕ ਤਾਂ ਇਹਨਾਂ ਦੀ ਕੜਾਈ ਵੀ ਉਹ ਆ ਥੋੜੀ ਜਿਹੀ ਪਤਲੀ ਆ, ਇਹ ਤਾਂ ਨਾਲੋਂ ਨਾਲ ਹਿਲਾਉਣਾ ਪੈਣਾ।
ਉਹ ਮੇਰੇ ਨਾ ਕੋਟੀ ਦਾ ਤੇ ਨਹੀਂ ਤਾਂ ਹੁਣੇ ਹੀ ਗੰਦੀ ਹੋ ਜਾਣੀ। ਸੁੱਜ ਗਈ ਵੇਖ
ਲੈ ਕਹੀ ਤੇ ਆਨੀ ਆ। ਆ ਨਾੜਾ ਦਿਖਣ ਲੱਗ ਗਈਆਂ, ਵੇਖ ਆ ਪੁੱਠੇ ਪਾਸੇ ਦੇਖ, ਪੁੱਠੇ ਪਾਸੇ।
ਆ ਨਾ ਕੜਛੀ ਲਿਆ, ਆ ਸਾਰੀਆਂ ਗੰਢਾਂ ਫੇ ਉਹਦੇ ਨਾਲ ਆਵੇ ਲੱਗ ਚੱਲਿਆ।
ਲਿਆਉਂਦੀ ਆ ਕੜਛੀ ਲੈ ਕੇ ਜਾਂਦੇ ਹਾਂ ਤੇ ਮੰਮੀ ਦੀ ਹੈਲਪ ਕਰਾਉਂਦੇ ਆ ਜਾ ਕੇ। ਉਹਨੇ ਹੁਣ ਹਿਲਾਉਣਾ ਸੀਗਾ ਤੇ ਹੁਣ ਭੱਜ ਗਿਆ ਕੱਲਾ ਘਿਓ ਉਹ ਕਰਕੇ।
ਫੇਰ ਹਾਂ, ਇਹ ਗੰਢਾਂ ਦੇ ਦੇ। ਆਵੇ ਨੀ ਕਿੰਨੀਆਂ ਗਜਰੇਲਾ ਬਣਾਈ ਜਾਂਦੀ ਹੈ।
ਕੌਣ? ਦੀਪੀ ਮਾਸੀ? ਹਾਂ, ਮਾਸੀ ਕੇ ਬਣ ਰਿਹਾ ਗਜਰੇਲਾ।
ਉਹ ਆਂਦੇ ਗਾਜਰਾਂ ਲੈ ਆਇਆ,
ਆਪਾਂ ਵੀ ਪਹਿਲਾਂ ਗਜਰੇਲਾ ਹੀ ਬਣਾਉਣਾ ਸੀ, ਫਿਰ ਉਹਨੇ ਕਹਿਤਾ, ਕਹਿੰਦਾ ਗਜਰੇਲਾ ਨਹੀਂ ਖਾਣਾ ਅਰਸ਼ ਕਹਿੰਦਾ, ਤਾਂ ਆਪਾਂ ਨੂੰ ਆਹ ਬਣਾਉਣਾ ਪਿਆ।
ਗਾਜਰਾਂ ਲੈ ਆਇਆ ਕਹਿੰਦੀ ਤੇ ਹਾਂ ਬੁਖਾਰ ਲਾ ਦੇਣਾ ਇੰਨਾ ਥੋੜੀ ਵਿੱਚ ਖੰਡ ਪਾ ਕੇ ਤੇ ਜਮਾ ਸੁੱਕਾ ਹੋ ਜਾਣਾ ਇਹ।
ਤੇ ਹਜੇ ਆਪਣਾ ਉਹ ਵੀ ਪੈਣਾ ਖੋਆ।
ਹਾਂ, ਤੇ ਉਹ ਕਿੰਨਾ ਕਿੰਨਾ ਕੁ ਕਿਤੇ
ਕਿੰਨਾ ਤਾਂ ਹੈਗਾ।
ਨਾਲ ਉਹ ਬਣੂਗੀਆਂ ਪਿੰਨੀਆਂ ਤੇ ਬਣ ਗਈ।
ਕੰਮ ਆ ਦੇ ਵਿਆਹ ਤੇ ਮੀਂਹ ਆ ਗਿਆ ਅੱਜ ਤੇ ਹੀ ਆ ਨਾ ਮੈਨੂੰ ਲੱਗਦਾ, ਅੱਜ ਦਾ ਸੀ ਮੈਨੂੰ ਲੱਗਦਾ ਉਹਦਾ ਵਿਆਹ।
ਹਾਂ, ਅੱਜ ਤਾਨੀਆ ਦਾ ਵਿਆਹ ਹੈ, ਉਹਨੂੰ ਤਾਂ ਸੱਦਿਆ ਨੀ ਕਿਸੇ ਨੇ।
ਹੂੰ। ਗੱਲ ਹੀ ਨਹੀਂ ਹੁੰਦੀ ਕਿਸੇ ਨਾਲ, ਸੱਦਣਾ ਕੀ। ਪ੍ਰਭ ਨੂੰ ਨਹੀਂ ਪਤਾ, ਪ੍ਰਭ ਨੂੰ ਬੁਲਾਇਆ ਨਾ ਕਿ ਨਹੀਂ। ਦੀਆ ਨੂੰ ਪੁੱਛੋ, ਦੀਆ ਨਾਲ ਗੱਲ ਕਰੋ।
ਕਹਿੰਦੀ 2 ਕਿਲੋ 4 ਕਿਲੋ ਵਿੱਚ ਹੋਰ ਪਾ ਲੈਂਦੀ, 10 ਕਿਲੋ ਦਾ ਹੀ ਬਣਾ ਦਿੰਦੀ ਹੁਣ।
ਇੰਨਾ ਕੌਣ ਮੱਥਾ ਮਾਰੂ ਕਿ ਪਿਆ ਸੀਗਾ ਕਰ ਲਿਆ। ਕਿ ਉਹਨੇ ਇੰਨੇ ਦੀ ਪਰਮਿਸ਼ਨ ਦੇਤੀ ਥੋੜੀ ਆ ਕਿ ਜੇ ਸਾਰੇ ਦਾ ਇੰਨੇ ਦਾ ਬਣਾਉਣਾ ਹੁੰਦਾ ਤੇ ਕਿ ਪਹਿਲਾਂ ਨਾ ਕਹਿ ਦਿੰਦਾ ਕਿ ਬਣਾ ਲਓ।
ਤੇ ਉਹਨਾਂ ਦਾ
ਮੰਮੀ ਕੀ ਕਰਦੀ?
ਪਤਾ ਹੀ ਨਹੀਂ ਕੀ ਕਰਦੀ ਆ। ਮੈਂ ਤਾਂ ਫੋਨ ਮਾੜਾ ਜਿਹਾ ਗੱਲ ਹੋਈ, ਕਹਿੰਦੀ ਜੱਸੀ ਕੇ ਤਾਂ ਮੀਂਹ ਪਈ ਜਾਂਦਾ।
ਉਹਨਾਂ ਦੇ ਮੀਂਹ ਪਈ ਜਾਂਦਾ ਹਜੇ? ਇਧਰੋਂ ਬੱਦਲ ਉਧਰ, ਪਰ ਜਾਂਦਾ ਤਾਂ ਇੱਧਰ ਨੂੰ ਸੀਗਾ।
ਹਾਂ, ਤੇ ਉਹ ਕਹਿੰਦੀ ਉਹਨੇ ਮੈਨੂੰ ਵੀਡੀਓ ਕਾਲ ਲਾ ਕੇ।
ਹਾਂਜੀ, ਮੈਂ ਆ ਗਈ ਸੀ ਕਿਚਨ ਦੇ ਵਿੱਚ। ਆਟਾ ਹੈ ਜਿਹੜਾ ਭੁੱਜਣਾ ਸ਼ੁਰੂ ਹੋ ਗਿਆ ਤੇ ਮੈਂ ਲੈਣ ਆਈ ਸੀ ਖੋਆ, ਚੀਨੀ ਤੇ ਡਰਾਈ ਫਰੂਟਸ। ਡਰਾਈ ਫਰੂਟਸ ਦੇ ਵਿੱਚ ਅਸੀਂ ਲਏ ਆ ਕਾਜੂ ਤੇ ਬਦਾਮ, ਤੇ ਤੁਸੀਂ ਸਾਰੇ ਲੈ ਸਕਦੇ ਆ, ਇਹ ਨਹੀਂ ਗਾ ਕਿ ਸਿਰਫ ਕਾਜੂ ਤੇ ਬਦਾਮ ਹੀ ਪਾਉਣੇ ਆ। ਜਿਹੜੇ ਮਰਜ਼ੀ ਤੁਸੀਂ ਡਰਾਈ ਫਰੂਟਸ ਆ ਜਿਹੜੇ ਐਡ ਕਰ ਸਕਦੇ ਹੋ ਉਹਦੇ ਵਿੱਚ। ਪਿਸਤਾ ਵਗੈਰਾ ਹੋ ਗਿਆ ਜਾਂ ਖਸਖਸ ਜਾਂ ਬਹੁਤ ਕੁਛ ਹੁੰਦਾ ਵਾ, ਸਾਰਾ ਕੁਛ ਜਿਹੜਾ ਤੁਸੀਂ ਉਹ ਐਡ ਕਰ ਸਕਦੇ ਹੋ ਇਹਦੇ ਵਿੱਚ। ਤੇ ਖੋਆ ਵਾ ਜਿਹੜਾ ਉਹ ਘਰ ਦਾ ਹੀ ਬਣਿਆ ਹੋਇਆ ਵਾ, ਉਹ ਅਸੀਂ ਘਰੇ ਬਣਾਇਆ ਸੀ ਕੱਲ੍ਹ ਦੁੱਧ ਲੈ ਕੇ। ਤੇ ਜਿਹੜੀ ਖੰਡ ਆ ਉਹ ਤੁਸੀਂ ਪਾਉਣੀ ਆ ਪੀਸੀ ਹੋਈ, ਠੀਕ ਹੈ। ਤੇ ਆਟਾ ਭੁੱਜਣਾ ਬਸ ਸ਼ੁਰੂ ਹੋ ਗਿਆ ਤੇ ਹੁਣ ਲੈ ਕੇ ਚੱਲਦੇ ਹਾਂ। ਪਹਿਲਾਂ ਐਡ ਕਰਾਂਗੇ ਉਹਦੇ ਵਿੱਚ, ਜਦੋਂ ਆਟਾ ਭੁੱਜ ਗਿਆ ਹੈ ਨਾ, ਆਟਾ ਘਿਓ ਛੱਡਣ ਲੱਗ ਜੂਗਾ। ਜਦੋਂ ਭੁੱਜ ਗਿਆ ਤੇ ਉਹਦੇ ਵਿੱਚ ਪਾਵਾਂਗੇ ਆਪਾਂ ਸਭ ਤੋਂ ਪਹਿਲਾਂ ਆਪਣਾ ਖੋਆ ਜਿਹੜਾ ਐਡ ਕਰ ਦਾਂਗੇ। ਅੱਛੀ ਤਰ੍ਹਾਂ ਥੋੜ੍ਹਾ ਕੁ ਟਾਈਮ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਭੁੰਨ ਕੇ ਉਸ ਤੋਂ ਬਾਅਦ ਐਡ ਕਰ ਦਾਂਗੇ ਆਪਣੀ ਚੀਨੀ। ਚਲੋ ਜੀ, ਹੁਣ ਲੈ ਕੇ ਚੱਲਦੇ ਹਾਂ ਤੇ ਤੁਹਾਨੂੰ ਨਾਲ ਨਾਲ ਦਿਖਾਉਂਦੇ ਹਾਂ। ਹਾਂਜੀ, ਦੇਖੋ ਆਟੇ ਦਾ ਕਲਰ ਚੇਂਜ ਹੋ ਗਿਆ, ਬਿਲਕੁਲ ਭੁੱਜਿਆ ਗਿਆ। ਹੁਣ ਤਾਂ ਲਾਲ ਹੋ ਗਿਆ ਜਮਾ, ਹਨਾ।
ਇੱਕ ਮਿੰਟ ਤੇ ਚੇਂਜ ਜਿਹਾ ਲਾਲ ਤੇ ਬਿਲਕੁਲ ਪਾ ਦੇਣਾ ਆਪਾਂ, ਜਦੋਂ ਉਹ ਪਾਤਾ ਨਾ ਫਿਰ ਚਿੱਟਾ ਜਿਹਾ ਬਾਹਲਾ ਲੱਗਦਾ ਇਹਨੂੰ।
ਇਹਨੂੰ ਨਾਲੋਂ ਨਾਲ ਹਿਲਾਈ ਜਾਣਾ ਪਾ ਕੇ ਜਮਾ 2 ਮਿੰਟ ਲਈ ਵੀ ਐਂ ਨਹੀਂ ਛੱਡਣਾ ਨੀਗਾ ਇਹਨੂੰ ਵੀ ਠੀਕ ਆ ਛੱਡ ਦਿੰਦੇ, ਆਪਣੇ ਆਪ ਭੁੱਜ ਜੂਗਾ, ਪਾਸੇ ਹੋ ਜਾਊ। ਜਦੋਂ ਘਿਓ ਦੇ ਵਿੱਚ ਆਟਾ ਪਾ ਤਾ, ਉਸ ਤੋਂ ਬਾਅਦ ਬਸ ਬਾਂਹ ਚੱਲਣੀ ਹੋਈ ਚਾਹੀਦੀ ਹੈ। ਬਾਹਾਂ ਦੁਖਣ ਲੱਗ ਗਈਆਂ।
ਲੱਗ ਜਾਂਦਾ।
ਹੂੰ।
ਬਰਫੀ ਬਣਾਉਂਦੀ ਸੀ ਕੀ ਪਹਿਲਾਂ ਇਹਨੇ ਆਹ ਕੀਤਾ, ਸਾਰਾ ਕਰ ਲਿਆ ਹਨਾ, ਤੇ ਘਿਓ ਜ਼ਿਆਦਾ ਲੱਗਿਆ, ਇਹਨੇ ਆਟਾ ਪਾ ਲਿਆ।
ਹਾਂ। ਹਾਂ। ਹੂੰ। ਹਾਂ।
ਫਿਰ ਸੁੱਕ ਗਈ ਨਾਲ, ਫਿਰ ਇਹਨੇ ਘਿਓ ਪਾਤਾ, ਫਿਰ ਉਹ ਹੋ ਗਿਆ।
ਹੂੰ। ਹਾਂ।
ਐਂ ਕਰਦੀ ਕਰਦੀ ਨੇ ਕਦੇ ਸੁੱਕਾ ਪਾ, ਕਦੇ ਗਿੱਲਾ ਪਾ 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 ਕੇ ਤੇ ਉਹ ਕਿੰਨਾ ਹੀ ਉਹ ਕਰਤਾ,
ਹੂੰ। ਹੂੰ।
ਤੇ ਮੁੜ ਕੇ ਲੋਟ ਹੀ ਨਹੀਂ ਆਇਆ। ਤੇ ਉਹ ਜਦੋਂ ਬਾਅਦ ਚ ਬਣਿਆ ਤੇ ਉਹ ਇੱਟ ਵਰਗਾ ਬਣ ਮੁੜ ਕੇ ਥੋੜੀਆਂ ਨੂੰ ਭੰਨ ਭੰਨ ਇਹਨਾਂ ਨੇ ਖਾਧੀਆਂ।
ਹੂੰ।
ਹੁਣ ਤਾਂ ਪਾ ਦੇਣੀ ਬਣਨੀ।
ਬੇਸਨ ਦੀ ਬਰਫੀ ਬਣਾਈ ਸੀ ਉਦੋਂ ਮੈਨੂੰ ਲੱਗਦਾ ਇਹਨਾਂ ਨੇ, ਹਨਾ, ਮਾਸੀ ਨੇ।
ਆਹੋ, ਬੇਸਣ ਦੀ ਬਰਫੀ ਸੀਗੀ।
ਹੂੰ।
ਲੈ ਪਾ ਕੇ
ਮੈਂ ਪਾਵਾਂ?
ਹਾਂ, ਇਹ ਰੱਖ ਦੇ ਥੋੜ੍ਹੀ।
ਹਾਂਜੀ, ਆਟੇ ਦਾ ਕਲਰ ਦੇਖੋ ਕਿੰਨਾ ਸੋਹਣਾ ਆਇਆ। ਹੁਣ ਐਡ ਕਰਦੇ ਹਾਂ ਆਪਾਂ ਇਹਦੇ ਵਿੱਚ ਆਪਣਾ ਖੋਆ।
ਵਾਹਿਗੁਰੂ।
ਚਲੋ ਜੀ, ਪਹਿਲਾਂ ਮੈਂ ਐਡ ਕਰ ਲਾਂ।
ਫਟਾਫਟ ਲਾ ਦੇ ਨਾਲ। ਹਾਂ, ਰਲਾ ਦੇ।
ਕੀ ਲਾ ਦੇ ਵਿੱਚ?
ਮੈਂ ਕਿਹਾ ਰਲਾ ਦੇ ਵਿੱਚ।
ਇਹਨੂੰ ਅੱਛੀ ਤਰ੍ਹਾਂ ਹਿਲਾ ਲੈਂਦੇ ਹਾਂ।
ਇਹ ਠੰਡਾ ਹੈ ਨਾ, ਠੰਡਾ।
ਡਰਾਈ ਫਰੂਟਸ ਪਾ ਲਏ, ਹੁਣ ਇਹਦੇ ਵਿੱਚ ਐਡ ਕਰ ਦਿੰਦੇ ਹਾਂ ਚੀਨੀ। ਚਲੋ ਜੀ, ਹੁਣ ਇਸ ਤਰ੍ਹਾਂ ਮਿਕਸ ਕਰਦੇ ਹਾਂ।
ਜਾਂ ਕੜਾਈ ਦੇ।
ਕੜਾਈ।
ਕੜਛੀ ਹਲਾ, ਕੜਛੀ ਨਾਲ ਮਾੜੀ ਜਿਹੀ ਚੱਖ ਕੇ ਦੇਖ ਵੀ ਮਿੱਠਾ ਸਹੀ ਆ ਕਿ ਪਾਵਾਂ।
ਪਾ ਲਾ ਥੋੜਾ ਜਿਹਾ।
ਪਾਵਾਂ?
ਬਸ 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 ਬਸ, ਜ਼ਿਆਦਾ ਹੀ ਨਾ ਹੋ ਜਾਏ। ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਂਦੇ। ਹਾਂਜੀ, ਬਣ ਕੇ ਰੈਡੀ ਆ ਹੁਣ ਆਪਣਾ।
ਠੀਕ ਆ।
ਹੁਣ ਇਹਦੀਆਂ ਕਾੜਾ ਕਾ, ਹੁਣ ਤੂੰ ਕਾੜਾ ਕੀਤਾ ਹੋਣਾ ਪੱਕਾ।
ਮਾੜੀ ਜਿਹੀ ਪਾ ਲਾ। ਮਾੜਾ ਜਿਹਾ ਪਾਇਆ ਜਮੀ। ਅੱਛਾ, ਹੁਣ ਦੇਖ ਮੈਂ ਤੂੰ ਹੁਣ ਦੇਖ, ਪਿੰਨੀ ਦਾ ਹੀ ਮਿੰਟ 'ਚ ਐ ਵੱਟੀ ਜਾਣੀਆਂ, ਗਿੱਲੀਆਂ ਐ। ਲਿਆਵਾਂ ਭੱਜ ਕੇ ਭੁੰਨ ਕੇ ਆਟਾ।
ਹਾਂਜੀ, ਖੋਆ ਬਣ ਕੇ ਆਪਣਾ ਰੈਡੀ ਆ ਤੇ ਹੁਣ ਬਸ ਇਹਦੀਆਂ ਵੱਟ ਲੈਂਦੇ ਆਪਾਂ ਪਿੰਨੀਆਂ। ਤੇ ਤੁਸੀਂ ਵੀ ਘਰੇ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ ਬਣਾ ਕੇ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀਆਂ ਵਾ। ਤੇ ਬਸ ਜੀ, ਹੁਣ ਫਟਾਫਟ ਇਹਦੀਆਂ ਪਿੰਨੀਆਂ ਵੱਟਦੇ ਹਾਂ ਤੇ ਉਸ ਤੋਂ ਬਾਅਦ ਕਰਦੇ ਆਪਾਂ ਇਸ ਵਲੌਗ ਨੂੰ ਖਤਮ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਜੇ ਤੁਹਾਨੂੰ ਪਸੰਦ ਆਇਆ ਤਾਂ। ਤੇ ਚਲੋ ਜੀ, ਹੁਣ ਵੱਟਦੇ ਹਾਂ ਆਪਾਂ ਇਹਦੀਆਂ ਪਿੰਨੀਆਂ।
ਉਹ ਆਪਾਂ ਐਵੇਂ ਹੀ ਰੱਖ ਲਿਆ, ਪਤਾ ਨਹੀਂ ਕਿੱਦੇ ਨੂੰ ਬਣਨਗੀਆਂ ਗਾਜਰਾਂ ਜਿਹੀਆਂ ਮੈਥੋਂ, ਕਿੱਦੇ ਨੂੰ ਫੇਰ ਬਾਹਾਂ ਵੱਜਣਗੀਆਂ। ਖੋਆ ਜਿਹਾ ਆਪਾਂ ਪੂਰਾ।
ਹਾਂਜੀ, ਤੁਸੀਂ ਦੇਖਿਆ ਹੋਣਾ ਉਹਨੇ ਪਿੰਨੀਆਂ ਵਾਲਾ ਵਲੌਗ, ਤੇ ਮੈਂ ਬਣਾ ਰਹੀ ਸੀਗੀ ਭਰਾ ਲਈ ਚਾਹ। ਚਾਹ ਬਣਾ ਕੇ ਫਟਾਫਟ ਭਰਾ ਨੂੰ ਦਿੰਦੇ, ਨਾਲ ਦਿੰਦੇ ਉਹਨੂੰ ਪਿੰਨੀਆਂ ਖਾਣ ਲਈ। ਤੇ ਬਸ ਜੀ, ਅੱਜ ਦੇ ਵਲੌਗ ਨੂੰ ਕਰਦੇ ਇੱਥੇ ਖਤਮ। ਜੇ ਤੁਹਾਨੂੰ ਅੱਛਾ ਲੱਗਿਆ ਹੋਵੇ ਪਿੰਨੀਆਂ ਵਾਲਾ ਵਲੌਗ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜੀ ਕੱਲ੍ਹ ਇੱਕ ਹੋਰ ਵਲੌਗ ਦੇ ਵਿੱਚ। Bye bye.